ਸੋਢੀ ਗਲਾਸ ਹਾਊਸ ਆ। ਸਾਨੂੰ ਸਾਡੇ ਸਿੰਘਾਂ ਨੂੰ ਇੱਥੇ ਪਤਾ ਲੱਗਾ ਸੀ, ਭਾਈ ਰਾਜਵੀਰ ਸਿੰਘ ਹੁਣਾਂ ਨੂੰ, ਵੀ ਇਹਨਾਂ ਦੀ ਦੁਕਾਨ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਕਾਸ਼ਮਾਨ ਨੇ। ਜਦੋਂ ਇੱਥੇ ਅਸੀਂ ਪਹੁੰਚੇ ਹਾਂ ਸਿੰਘਾਂ ਸਮੇਤ, ਤੇ ਅਸੀਂ ਕਮਰਾ ਜਿਹੜਾ ਉਹ ਖੋਲ੍ਹ ਕੇ ਵੇਖਿਆ ਵਾ, ਤੇ ਕਮਰੇ ਵਿੱਚ ਜਿਹੜਾ ਉਹ ਮਹਾਰਾਜ ਦਾ ਪ੍ਰਕਾਸ਼ ਸੀਗਾ। ਪ੍ਰਕਾਸ਼ ਮਹਾਰਾਜ ਦਾ ਜਿਹੜਾ ਸੀਗਾ, ਉੱਥੇ ਕੋਈ ਸੁਖਾਸਨ ਦੀ ਜਗ੍ਹਾ ਨਹੀਂ ਸੀ ਹੈਗੀ। ਬੜਾ ਛੋਟਾ ਜਿਹਾ ਕਮਰਾ ਵਾ। ਉਸ ਕਮਰੇ ਵਿੱਚ ਵੀ ਇਹਨਾਂ ਨੇ ਆਪਣਾ ਲਿਟਰੇਚਰ, ਕਿਤਾਬਾਂ ਕਤੂਬਾਂ ਰੱਖੀਆਂ ਹੋਈਆਂ ਸੀ। ਸਤਿਕਾਰ ਮਹਾਰਾਜ ਦਾ ਬਿਲਕੁਲ ਨਹੀਂ ਸੀ ਹੈਗਾ। ਘੱਟਾ ਜੰਮਿਆ ਹੋਇਆ ਸੀਗਾ, ਮਹਾਰਾਜ ਦੇ ਬਸਤਰ ਗੰਦੇ ਸੀਗੇ ਤੇ ਪ੍ਰਕਾਸ਼ ਸੀ ਮਹਾਰਾਜ, ਸੇਵਾ ਸੰਭਾਲ ਨਹੀਂ ਸੀ ਹੁੰਦੀ ਪ੍ਰੋਪਰ। ਸੋ ਜਦੋਂ ਇੱਥੇ ਪਹੁੰਚ ਕੇ ਸਾਰੀ ਕਾਰਵਾਈ ਅਸੀਂ ਕੀਤੀ ਆ, ਤੇ ਭਾਈ ਬਲਵੀਰ ਸਿੰਘ ਮੁੱਛਲ ਹੋਣੀ ਆਏ ਨੇ ਇੱਥੇ, ਤੁਸੀਂ ਮੀਡੀਆ ਆਇਆ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਆਏ ਸੀ ਪਾਲਕੀ ਸਾਹਿਬ ਲੈ ਕੇ। ਸੋ ਗੁਰਦ ਗੁਰੂ ਸਾਹਿਬ ਨੂੰ ਅਸੀਂ ਜਿਹੜਾ ਵਾ ਉਹ ਰਾਮਸਰ ਸੁਸ਼ੋਭਿਤ ਕਰਵਾ ਦਿੱਤਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਪਰ ਇਹਨਾਂ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਕਿ ਮੇਰੇ ਕੋਲ ਗਲਤੀ ਹੋ ਗਈ, ਗਲਤੀ ਹੁੰਦੀ ਆ ਬੰਦੇ ਕੋਲੋਂ ਅਣਜਾਣਤਾ ਵਸ, ਕੋਈ ਅਣਜਾਣ ਗਲਤੀ ਕਰੇ, ਗੁਨਾਹ ਹੋ ਰਹੇ ਨੇ ਸਾਡੇ ਕੋਲੋਂ ਤੇ ਅਸੀਂ ਆਪਣੇ ਹੱਥੀਂ ਗੁਨਾਹ ਕਰ ਰਹੇ ਹਾਂ। ਜੇ ਅਸੀਂ ਸੇਵਾ ਸੰਭਾਲ ਨਹੀਂ ਕਰ ਸਕਦੇ, ਅਸੀਂ ਪ੍ਰਕਾਸ਼ ਨਾ ਕਰੀਏ ਮਹਾਰਾਜ ਦਾ। ਥਾਂ ਥਾਂ ਤੇ ਗੁਰੂ ਘਰ ਨੇ ਸਾਡੇ ਮੋੜਾਂ ਦੇ ਉੱਤੇ, ਉੱਥੇ ਜਾ ਕੇ ਦਰਸ਼ਨ ਕਰ ਲਈਏ ਮਹਾਰਾਜ ਦੇ। ਜੇ ਸਹਿਜ ਪਾਠ ਕਰਨਾ, ਸੈਂਚੀਆਂ ਸਾਡੇ ਕੋਲ ਹੈਗੀਆਂ, ਪੋਥੀਆਂ ਹੈਗੀਆਂ, ਉਹ ਲੈ ਆਈਏ। ਪਰ ਪ੍ਰਕਾਸ਼ ਕਰਕੇ ਅਸੀਂ ਕਿਹੜਾ ਵੱਡਾ ਸਿੱਖ ਬਣਨਾ ਚਾਹੁੰਦੇ ਆ, ਮੈਨੂੰ ਨਹੀਂ ਸਮਝ ਆਉਂਦੀ। ਫਿਰ ਜੇ ਪ੍ਰਕਾਸ਼ ਕੀਤਾ ਵਾ, ਫਿਰ ਸਤਿਕਾਰ ਤਾਂ ਬਹਾਲ ਕਰੀਏ ਮਹਾਰਾਜ ਦਾ। ਘੱਟੋ ਘੱਟ ਮਹਾਰਾਜ ਦਾ ਸੋਹਣਾ ਕਮਰਾ ਹੋਵੇ, ਸੋਹਣਾ ਪ੍ਰਕਾਸ਼ ਹੋਵੇ, ਸੁਖਾਸਨ ਵਾਸਤੇ ਜਗ੍ਹਾ ਹੋਵੇ। ਪਰ ਇੱਥੇ ਦਾ ਸੁਖਾਸਨ ਵਾਸਤੇ ਜਗ੍ਹਾ ਛੱਡੋ, ਪ੍ਰਕਾਸ਼ ਵਾਸਤੇ ਵੀ ਜਗ੍ਹਾ ਇੰਨੀ ਕੁ, ਤੇ ਉੱਥੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ।
ਇਹਦੇ ਵਿੱਚ ਦੇਖੋ ਜੀ, ਐਸਜੀਪੀਸੀ ਦੇ ਧਰਮ ਪ੍ਰਚਾਰ ਕਮੇਟੀ ਤੋਂ ਮੈਂਬਰ ਆਏ ਸੀ ਜੀ। ਉਹਨਾਂ ਨੂੰ ਇਨਫੋਰਮ ਕੀਤਾ ਸੀ, ਉਹਨਾਂ ਨੇ ਆ ਕੇ ਸਾਰਾ ਅੰਦਰ ਦੇਖ ਲਿਆ ਵਾ। ਮਹਾਰਾਜ ਦੇ ਸਰੂਪ ਨੂੰ ਉਹ ਸਤਿਕਾਰ ਸਹਿਤ ਰਾਮਸਰ ਗੁਰਦੁਆਰਾ ਸਾਹਿਬ ਲੈ ਗਏ ਨੇ ਤੇ ਅੱਗੇ ਜੋ ਵੀ ਉਹਨਾਂ ਵੱਲੋਂ ਇਨ ਰਿਟਨ ਜੋ ਵੀ ਸਾਨੂੰ ਐਪਲੀਕੇਸ਼ਨ ਮੂਵ ਕੀਤੀ ਜਾਏਗੀ, ਉਸ ਮੁਤਾਬਕ ਦੇਖਾਂਗੇ ਅੱਗੇ ਕੀ ਬਣਦੀ ਕਾਰਵਾਈ ਜੀ।
ਪਰ ਲਗਾਤਾਰ ਇਹ ਜੋ ਮਾਮਲੇ ਸਾਹਮਣੇ ਆ ਰਹੇ ਆ, ਬੀਤੇ ਦਿਨ ਵੀ ਕੁਝ ਸਮਾਂ ਪਹਿਲਾਂ ਗੱਲ ਕਰ ਲਈਏ ਤਾਂ ਐਸਐਚਓ ਸੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਵੀ, ਕਿਉਂਕਿ ਗਲਿਆਰੇ ਦੇ ਪਰਲੇ ਬੰਨੇ ਜੇ ਆਪਾਂ ਗੱਲ ਕਰ ਲਈਏ, ਉੱਥੇ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਉਂਦਾ, ਤਾਂ ਅੱਜ ਵੀ ਇਹ ਮਾਮਲਾ ਸਾਹਮਣੇ ਆਇਆ। ਜਿਹੜਾ ਦੋਸ਼ੀ ਆ, ਔਰ ਤੇ ਕੀ ਕਾਰਵਾਈ ਕੀਤੀ ਗਈ?
ਦੇਖੋ ਜੀ, ਇਹ ਐਸਜੀਪੀਸੀ ਦੇ ਧਰਮ ਪ੍ਰਚਾਰ ਕਮੇਟੀ ਦੇ ਅੰਡਰ ਹੀ ਆਉਂਦਾ ਹੈ ਸਾਰਾ ਕੁਝ ਜੀ। ਉਹ ਸਾਨੂੰ ਇਨ ਰਿਟਨ ਅਗਰ ਕੋਈ ਐਪਲੀਕੇਸ਼ਨ ਮੂਵ ਕਰਨਗੇ, ਜਿਸ ਤਰ੍ਹਾਂ ਮੈਂ ਅੱਗੇ ਦੱਸਿਆ, ਉਸ ਮੁਤਾਬਕ ਕਾਰਵਾਈ ਲਿਆਂਦੀ ਜਾਏਗੀ ਜੀ।
ਪਰ ਸਤਿਕਾਰ ਕਮੇਟੀ ਵੱਲੋਂ ਜੋ ਤੁਹਾਨੂੰ ਦੱਸਿਆ ਗਿਆ, ਕੰਪਲੇਂਟ ਕੀਤੀ ਗਈ ਹੈ, ਕਿ ਉਹਨਾਂ ਦੇ ਆਧਾਰ ਦੇ ਉੱਤੇ, ਉਹਨਾਂ ਦੀ ਕੰਪਲੇਂਟ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ ਹੈ?
ਨਹੀਂ, ਫਿਲਹਾਲ ਸਾਨੂੰ ਨਹੀਂ ਕੋਈ ਉਹਨਾਂ ਨੇ ਕੰਪਲੇਂਟ ਦਿੱਤੀ ਜੀ।
ਹੂੰ ਤਾਂ ਜਿਨ੍ਹਾਂ ਦੇ ਦੁਕਾਨ ਤੋਂ ਹੁਣ ਸਰੂਪ ਮਿਲਿਆ, ਕਿ ਉਹਨਾਂ ਦੇ ਉੱਤੇ ਕੋਈ ਕਾਰਵਾਈ ਹਜੇ ਤੱਕ ਕੋਈ ਨਹੀਂ ਕੀਤੀ ਗਈ?
ਮੈਂ ਤੁਹਾਨੂੰ ਜਿਸ ਤਰ੍ਹਾਂ ਆਲਰੇਡੀ ਦੱਸਤਾ ਵਾ ਜੀ, ਐਸਜੀਪੀਸੀ ਦੇ ਹੀ ਅੰਡਰ ਦਾਇਰੇ ਅੰਡਰ ਆਉਂਦਾ ਹੈ ਸਾਰਾ। ਜੋ ਕੋਗਨਿਜ਼ ਲੈਣਗੇ, ਜੋ ਸਾਨੂੰ ਲਿਖ ਕੇ ਦੇਣਗੇ, ਉਸ ਮੁਤਾਬਕ ਹੀ ਕਾਰਵਾਈ ਕਰਾਂਗੇ ਜੀ। ਇਹ ਦੇਖਣਾ ਵੀ ਮਹਾਰਾਜ ਦੇ ਸਰੂਪ ਦੀ ਬੇਅਦਬੀ ਹੋਈ ਜਾਂ ਨਹੀਂ ਹੋਈ ਜੀ, ਇਹ ਉਹਨਾਂ ਦਾ ਕੰਮ ਹੈ ਧਰਮ ਪ੍ਰਚਾਰ ਕਮੇਟੀ ਦਾ ਤੇ ਐਸਜੀਪੀਸੀ ਦਾ ਜੀ।